ਸਾਰੇ ਜਣੇ ਉਡੀਕ ਰਹੇ ਕਿ ਕਿਸ ਦਿਨ ਤੁਸੀਂ ਇਕੱਠੇ ਮਿਲ ਬੈਠੋਗੇ ਤੇ ਇੱਕ ਫੋਰਮ ਬਣਾ ਕੇ ਫਿਰ ਤੋਂ ਗੱਲਬਾਤ ਕਰੋਗੇ।
ਅਸੀਂ ਹੁਣ ਸਾਥੀਆਂ ਨੂੰ ਕਿਹਾ ਵੀ ਤੁਸੀਂ ਆਪਾਂ ਠੀਕ ਆ, ਆਪਣੇ ਵੱਖ-ਵੱਖ ਵਿਚਾਰ ਨੇ, ਪਹਿਲਾਂ ਇੱਕ ਮੋਰਚਾ ਹੁੰਦਾ ਸੀ, ਹੁਣ ਤਿੰਨ ਮੋਰਚੇ ਬਣ ਗਏ। ਅਸੀਂ ਕਹਿੰਦੇ ਵੀ ਚੱਲ ਤੁਸੀਂ ਬਣਾ ਲਏ ਭਾਈ, ਹੁਣ ਆਪਾਂ ਆਏ ਆ ਵੀ ਤੁਸੀਂ ਨੇ ਇਹ ਛੇੜ ਲਿਆ ਛੇੜਾ, ਇਹ ਕਿਸੇ ਕਿਨਾਰੇ ਨਹੀਂ ਲੱਗਿਆ। ਹੁਣ ਖਿੰਡੀ ਹੋਈ ਤਾਕਤ ਦਾ ਫਾਇਦਾ ਲੈ ਕੇ ਆਹ ਮੋਰਚੇ ਦੇ ਵਿੱਚ ਹੁਣ ਉਹਨਾਂ ਨੇ ਇਹਨਾਂ ਨੇ ਆਪਦਾ ਮੋਰਚਾ ਰੱਖ ਲਿਆ ਉਹਨਾਂ ਮੰਗਾਂ ਤੇ, ਤੇ ਸਰਕਾਰ ਨੇ ਕੰਨ ਪਰੇ ਕਰਕੇ ਇਗਨੋਰ ਕਰਤਾ ਇਹਨਾਂ ਨੂੰ। ਯਾਨੀ ਇਹ ਜਿਹੜੀ ਹਾਲਤ ਪੈਦਾ ਹੋਈ ਹੈ ਜਿਹਦੇ 'ਚ Dallewal ਸਾਹਿਬ ਨੂੰ ਮਰਨ ਵਰਤ ਦੀ ਗੱਲ ਰੱਖਣੀ ਪਈ ਹੈ, ਇਹ ਮੈਨੂੰ ਲੱਗਦਾ ਵੀ ਸਰਕਾਰ ਨੇ ਇਹਨਾਂ ਨੂੰ ਇਗਨੋਰ ਕੀਤਾ, ਤਾਂ ਕਰਕੇ ਉਹ ਮਰਨ ਮਜਬੂਰੀ ਹਾਲਤ ਮਰਨ ਵਰਤ ਦਾ ਮੋਰਚਾ ਰੱਖਿਆ ਉਹਨਾਂ ਨੇ।
ਨਾ ਨਾ ਕਰਦੇ ਕਿਸੇ ਨਾ ਕਿਤੇ ਜੇ ਉਹਨਾਂ ਦੀ ਜਾਨ ਕਿਸੇ ਤਰੀਕੇ ਨਾਲ ਚਲ ਜਾਂਦੀ ਹੈ ਤਾਂ ਜਿਹੜੇ ਸੰਘਰਸ਼ ਤੋਂ ਅਸੀਂ ਸਾਰਿਆਂ ਨੇ, ਚਾਹੇ ਅੱਜ ਵਖਰੇਵਿਆਂ ਨਾਲ ਹੋ, ਚਾਹੇ ਇਕੱਠੇ ਚੱਲ ਕੇ ਕਰ ਰਹੇ ਹੋ, ਕੁਛ ਵੀ ਹੈ, ਤੁਹਾਨੂੰ ਲੱਗਦਾ ਨਹੀਂ ਉਹ ਕਿਤੇ ਨਾ ਕਿਤੇ ਉਹਨਾਂ ਤੇ ਸਵਾਲ ਜਿਹੜਾ ਖੜੇ ਹੋਣਗੇ?
ਦੇਖੋ, ਇਹ ਤਾਂ ਉਹਨਾਂ ਦੇ ਫੈਸਲਾ ਹੈ ਜੀ, ਅਸੀਂ ਇਹਦੇ ਬਾਰੇ ਕੁਝ ਨਹੀਂ ਕਰ ਸਕਦੇ, ਕਿਉਂਕਿ ਬਹੁਤ ਸਾਰੇ ਸੰਸਥਾਵਾਂ ਉਹਦੇ ਕੋਲੇ ਜਾ ਕੇ ਵੀ ਆਈਆਂ ਨੇ, ਉਹਨਾਂ ਨੇ ਨਹੀਂ ਕਿਸੇ ਦੀ ਮੰਨੀ।
ਜਾਖੜ ਸਾਹਿਬ ਕਹਿੰਦੇ, ਜਿਹੜੇ ਕਿ punjab ਬੀਜੇਪੀ ਦੇ ਐਸਐਮ ਪ੍ਰਧਾਨ ਨੇ, ਉਹ ਕਹਿੰਦੇ ਵੀ ਬਾਅਦ ਜੇ ਭੋਗਾਂ ਤੇ ਇਕੱਠੇ ਹੋਏ ਤਾਂ ਕੀ ਫਾਇਦਾ।
ਜਾਖੜ ਸਾਹਿਬ ਉਹਨਾਂ ਦੀ ਪਾਰਟੀ ਜਾਂ ਰਾਜ ਹੈ ਦਿੱਲੀ 'ਚ, ਉਹ ਜਿੰਨੇ ਇੱਥੇ ਇਹਨਾਂ ਦੇ ਅਹੁਦੇਦਾਰ ਨੇ punjab ਦੇ ਵਿੱਚ, ਜਿੰਨੇ ਇਹਨਾਂ ਦੇ ਲੀਡਰ ਨੇ, ਇਹ ਸਾਰੇ ਜਾ ਕੇ ਜੰਤਰ ਮੰਤਰ ਬਹਿ ਜਾਣ ਜੀ।
Five channel Punjabi. ਅੱਜ ਕਿਸਾਨਾਂ ਨੇ ਐਸਕੇਐਮ ਨੇ ਫਿਰ ਤੋਂ ਮੀਟਿੰਗ ਕੀਤੀ ਹੈ ਔਰ ਮੀਟਿੰਗ ਦੇ ਬਾਅਦ ਇਕੱਤਰਤਾ ਜਿਹੜੀ ਹੋਣੀ ਸੀਗੀ ਸਾਰੇ ਦੇ ਸਾਰੀ ਜਥੇਬੰਦੀਆਂ ਦੀ, ਉਹਦੇ ਤੇ ਹਜੇ ਕੋਈ ਖਾਸ ਸਹਿਮਤੀ ਨਹੀਂ ਬਣੀ ਹੈ। ਕਹਿੰਦੇ ਅਸੀਂ ਮੀਟਿੰਗਸ ਕਰ ਰਹੇ ਹਾਂ। ਇੱਕੀ ਨੂੰ ਮੀਟਿੰਗ ਕੀਤੀ ਸੀ ਪਟਿਆਲਾ 'ਚ, ਛੇ ਮੈਂਬਰੀ ਜਿਹੜਾ ਵਫਦ ਸੀਗਾ ਉਹਨਾਂ ਨੇ ਜਿਹੜੇ ਬਾਰਡਰਾਂ ਤੇ ਬੈਠੇ ਨੇ ਕਿਸਾਨ ਉਹਨਾਂ ਨਾਲ ਗੱਲਬਾਤ ਉਹਨਾਂ ਦੇ ਲੀਡਰਸ ਦੇ ਨਾਲ ਦੋਨੋਂ ਨਾਲ ਕੀਤੀ ਜ਼ਰੂਰ ਸੀਗੀ, ਪਰ ਉਸ ਦੇ ਬਾਵਜੂਦ ਵੀ ਉਹਨਾਂ ਨੇ ਹਜੇ ਕੋਈ ਇਕੱਤਰਤਾ ਵੱਲ ਗੱਲ ਨਹੀਂ ਹੋਈ ਹੈ। ਜਿੱਥੇ ਤੱਕ jagjit singh dallewal ਦੀ ਗੱਲ ਕਰੀਏ, ਉਹਨਾਂ ਦਾ ਸਿਹਤ ਜਿਹੜੀ ਹੈ ਉਹ ਲਗਾਤਾਰ ਗਿਰਾਵਟ ਵੱਲ ਹੈ। ਗੱਲਬਾਤ ਕਰਦੇ ਹਾਂ, ਸਾਡੇ ਨਾਲ Joginder Singh Ugrahan ਨੇ, ਐਸਕੇਐਮ ਦੀ ਅੱਜ ਮੀਟਿੰਗ 'ਚ ਬੈਠੇ ਸੀ, ਗੱਲਬਾਤ ਕਰਦੇ ਹਾਂ। ਉਗਰਾਹਾਂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉਗਰਾਹਾਂ ਸਾਹਿਬ, ਕੀ ਕਹੀਏ ਹੁਣ ਸਾਰੇ ਜਣੇ ਉਡੀਕ ਰਹੇ ਕਿ ਕਿਸ ਦਿਨ ਤੁਸੀਂ ਇਕੱਠੇ ਮਿਲ ਬੈਠੋਗੇ ਤੇ ਇੱਕ ਫੋਰਮ ਬਣਾ ਕੇ ਫਿਰ ਤੋਂ ਗੱਲਬਾਤ ਕਰੋਗੇ।
ਦੇਖੋ, ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਹਾਂ, ਹੋਣੀ ਚਾਹੀਦੇ ਨੇ ਸਾਡੇ ਸਮਾਜ ਦੀਆਂ ਭਾਵਨਾਵਾਂ, ਇਹ ਹੋਣੀਆਂ ਚਾਹੀਦੀਆਂ ਨੇ, ਇਹ ਸਾਰੇ ਇਕੱਠੇ ਹੋ ਕੇ ਲੜਨ, ਕਿਉਂਕਿ ਹਰ ਇੱਕ ਬੰਦੇ ਦੀ ਆਪਦੇ ਜਿਹੜਾ ਪਰਿਵਾਰ ਦਾ ਸੀਨੀਅਰ ਹੁੰਦਾ ਉਹ ਹਮੇਸ਼ਾ ਇਹ ਕਹਿੰਦਾ ਵੀ ਮੇਰੇ ਬੱਚੇ ਪੰਜ ਸੱਤ ਨੇ, ਇਹ ਮੇਰੇ ਪੰਜੇ ਪੰਜੇ ਸੱਤੇ ਮੇਰੇ ਬੈਠੇ ਬੈਠੇ ਸਾਰੇ ਇਕੱਠੇ ਰਹਿਣਾ, ਫਿਰ ਵੀ ਉਹਨਾਂ ਨੂੰ ਅੱਡ ਹੋਣ ਦੀ ਦੇਖਣੀਆਂ ਪੈਂਦੀਆਂ ਹੁੰਦੀਆਂ। ਚੱਲ ਇਹ ਅਸੀਂ ਇਹ ਕਹਿੰਦੇ ਹਾਂ ਵੀ ਚਲੋ ਉਹ ਅੱਡ ਵੀ ਹੋ ਜਾਣ, ਖੇਤੀ ਤਾਂ ਇਕੱਠੀ ਕਰ ਲੈਣ। ਫਿਰ ਇੱਥੇ ਹੁੰਦਾ ਵੀ ਚੱਲ ਤੁਸੀਂ ਚੁੱਲ੍ਹੇ ਚਾਲੇ ਅੱਡ ਕਰ ਲਓ ਯਾਰ, ਖੇਤੀ ਇਕੱਠੀ ਕਰ ਲਓ। ਹੁਣ ਖੇਤੀ ਇਕੱਠੀ ਕਰਨ ਵਾਸਤੇ ਵੀ ਜੇ ਤਿਆਰ ਨਾ ਕੋਈ ਹੋਵੇ, ਫਿਰ ਉੱਥੇ ਪਰਿਵਾਰ ਦਾ ਜਿਹੜਾ ਮੋਹਰੀ ਹੁੰਦਾ ਉਹ ਬੇਵਸ ਹੋ ਜਾਂਦਾ। ਅਸੀਂ ਹੁਣ ਸਾਥੀਆਂ ਨੂੰ ਕਿਹਾ ਵੀ ਤੁਸੀਂ ਆਪਾਂ ਠੀਕ ਆ, ਆਪਣੇ ਵੱਖ-ਵੱਖ ਵਿਚਾਰ ਨੇ, ਪਹਿਲਾਂ ਇੱਕ ਮੋਰਚਾ ਹੁੰਦਾ ਸੀ, ਹੁਣ ਤਿੰਨ ਮੋਰਚੇ ਬਣ ਗਏ। ਜੇ ਇਹਦੀ ਵੱਡੀ ਵਿਆਖਿਆ ਕਰਾਂਗੇ ਫਿਰ ਸਵਾਲ ਤਾਂ ਵੱਡਾ ਉੱਠਦਾ ਨਾ ਵੀ ਤਿੰਨ ਮੋਰਚੇ ਕਿਵੇਂ ਬਣੇ। ਫਿਰ ਇਹਦਾ ਮਤਲਬ ਸੰਯੁਕਤ ਮੋਰਚੇ ਨੂੰ ਤੋੜ ਕੇ ਕੌਣ ਚਲਾ ਗਿਆ? ਸਾਡਾ ਨਵੇਂ ਆਹ ਤਾਂ ਨਵੇਂ ਮੋਰਚੇ ਬਣੇ ਨੇ, ਗੈਰ ਰਾਜਨੀਤਿਕ ਵੀ ਉਹ ਤੋਂ ਬਾਅਦ ਬਣਿਆ, ਆਹ ਕਿਸਾਨ ਮਜ਼ਦੂਰ ਮੋਰਚਾ ਵੀ ਉਹ ਤੋਂ ਬਾਅਦ ਬਣਿਆ, ਫਿਰ ਤਾਂ ਵੱਡੇ ਸਵਾਲ ਉੱਠਦੇ ਆ। ਅਸੀਂ ਕਹਿੰਦੇ ਵੀ ਚੱਲ ਤੁਸੀਂ ਬਣਾ ਲਏ ਭਾਈ, ਹੁਣ ਆਪਾਂ ਆਏ ਆ ਵੀ ਤੁਸੀਂ ਨੇ ਇਹ ਛੇੜ ਲਿਆ ਛੇੜਾ, ਇਹ ਕਿਸੇ ਕਿਨਾਰੇ ਨਹੀਂ ਲੱਗਿਆ, ਕਿਉਂਕਿ ਇਹਨਾਂ ਦੇ ਆਉਣ ਤੋਂ ਪਹਿਲਾਂ ਜਨਤਾ ਦੇ ਵੱਡੇ ਬੁੱਧੀਜੀਵੀਆਂ ਦਾ ਇਹ ਸੀ ਵੀ ਇਹਦਾ ਮੋਰਚੇ ਦਾ ਕੋਈ ਭਵਿੱਖ ਨਹੀਂ ਦਿਖਦਾ ਸਾਨੂੰ, ਕਿਉਂਕਿ ਜਿਹੜੀਆਂ ਮੰਗਾਂ ਨੇ, ਜਿਹੜੀਆਂ ਮੰਗਾਂ ਤੇ ਜਿਹੜੀ ਤਾਕਤ ਉਹਦੇ ਮੇਹ ਵਿੱਚ ਹੀ ਹੈ, ਟੱਕਰ ਹੈ। ਅਸੀਂ ਵੀ ਕਹਿੰਦੇ ਸੀ ਵੀ ਸਰਕਾਰ ਦੇ ਨਾਲ ਜਿਹੜੀ ਕਿਸਾਨੀ ਉੱਠੀ ਹੈ, ਹਰਿਆਣਾ ਉੱਠਿਆ, ਪੰਜਾਬ ਉੱਠਿਆ, ਕੁਝ ਯੂਪੀ ਦਾ ਹਿੱਸਾ, ਇਹ ਵੀ ਟੱਕਰ ਜਿਹੜੀ ਦਿੱਲੀ ਵਾਲਾ ਮੋਰਚਾ ਬੇਮੇਚੀ ਸੀ। ਬੇਮੇਚੀ ਟੱਕਰ ਨੂੰ ਸਮਰਥਨ ਮਿਲਿਆ ਉਹ ਲੋਕਾਂ ਦਾ, ਤੁਹਾਡੇ ਵਰਗੇ ਲੋਕਾਂ ਦਾ ਮਿਲਿਆ, ਪੰਜਾਬ ਦੇ ਲੋਕਾਂ ਦਾ ਮਿਲਿਆ, ਜਾਣੀ ਕੋਈ ਹਿੱਸਾ ਰਹੇ ਨਹੀਂ ਬਾਹਰ। ਉਹਨਾਂ ਦੇ ਵੱਡੇ ਸਮਰਥਨ ਨਾਲ ਉਹ ਮੰਗ ਜਿਹੜੀ ਆ ਦਬਾਅ ਮੰਨ ਕੇ ਸਰਕਾਰ ਨੂੰ ਪਿੱਛੇ ਮੁੜਨਾ ਪਿਆ, ਉਹ ਵਾਪਸ ਲੈਣੇ ਪਏ ਕਾਨੂੰਨ। ਉਹਦੇ 'ਚ ਕਿਸਾਨੀ ਉਤਸ਼ਾਹਤ ਹੋਈ ਆ। ਫਿਰ ਬੀਜੇਪੀ ਨੂੰ ਭਲਾ ਇਹ ਰੜਕੂਗੀ ਨਹੀਂ ਗੱਲ, ਇਹ ਇੱਕ ਹਾਕਮ ਧਿਰ ਹੈ ਜਿਹਦੇ ਕੋਲੇ ਸਾਰਾ ਕਾਰਪੋਰੇਟ ਹੈ, ਜਿਹਦੇ ਕੋਲੇ ਸਾਰੇ ਸੋਰਸ ਨੇ, ਉਹਨੂੰ ਇਹ ਤਾਕਤ ਨੂੰ ਕਮਜ਼ੋਰ ਕਰਨ ਵਾਸਤੇ ਰੜਕ ਤਾਂ ਪੈਂਦੀ ਹੈ ਨਾ ਵੀ ਮੈਂ ਇਹ ਇਹਨੂੰ ਕਿਵੇਂ ਤੋੜਾਂ। ਉਹ ਤੋੜਨ ਦੇ ਵਿੱਚ ਕਿੱਥੇ ਕਿੱਥੇ ਕੋਸ਼ਿਸ਼ਾਂ ਕੀਤੀਆਂ ਹੋਣੀਆਂ ਤੇ ਉਹਦੇ ਕਿਵੇਂ ਤੋੜ ਖੰਡਾ ਵੀ ਦਿੱਤਾ ਸਾਨੂੰ। ਕੋਈ ਚੋਣਾਂ 'ਚ ਜਾ ਵੜਿਆ, ਕਿਸੇ ਨੇ ਗੈਰ ਰਾਜਨੀਤਿਕ ਬਣਾ ਲਿਆ, ਕਿਸੇ ਨੇ ਕੁਛ ਬਣਾ ਲਿਆ, ਸੰਯੁਕਤ ਮੋਰਚਾ ਖੰਡਾ ਕੇ ਹੁਣ ਖਿੰਡੀ ਹੋਈ ਤਾਕਤ ਦਾ ਫਾਇਦਾ ਲੈ ਕੇ ਆਹ ਮੋਰਚੇ ਦੇ ਵਿੱਚ ਹੁਣ ਉਹਨਾਂ ਨੇ ਇਹਨਾਂ ਨੇ ਆਪਦਾ ਮੋਰਚਾ ਰੱਖ ਲਿਆ ਉਹਨਾਂ ਮੰਗਾਂ ਤੇ, ਤੇ ਸਰਕਾਰ ਨੇ ਕੰਨ ਪਰੇ ਕਰਕੇ ਇਗਨੋਰ ਕਰਤਾ ਇਹਨਾਂ ਨੂੰ। ਯਾਨੀ ਇਹ ਜਿਹੜੀ ਹਾਲਤ ਪੈਦਾ ਹੋਈ ਹੈ ਜਿਹਦੇ 'ਚ Dallewal ਸਾਹਿਬ ਨੂੰ ਮਰਨ ਵਰਤ ਦੀ ਗੱਲ ਰੱਖਣੀ ਪਈ ਹੈ, ਇਹ ਮੈਨੂੰ ਲੱਗਦਾ ਵੀ ਸਰਕਾਰ ਨੇ ਇਹਨਾਂ ਨੂੰ ਇਗਨੋਰ ਕੀਤਾ, ਤਾਂ ਕਰਕੇ ਉਹ ਮਰਨ ਮਜਬੂਰੀ ਹਾਲਤ ਮਰਨ ਵਰਤ ਦਾ ਮੋਰਚਾ ਰੱਖਿਆ ਉਹਨਾਂ ਨੇ। ਜਿਹੜੀ ਅਸਲ ਅਸਲ ਅਸੀਂ ਚਾਹੁੰਦੇ ਹਾਂ ਵੀ ਉਹ ਇਹ ਫੈਸਲੇ ਤੇ ਤਾਂ ਸਾਥੀਆਂ ਨੂੰ ਮੁੜ ਵਿਚਾਰ ਕਰਨੀ ਚਾਹੀਦੀ।
ਜੀ। ਜਿੱਥੋਂ ਤੱਕ ਦੋਨੋਂ ਬਾਰਡਰਾਂ ਤੇ ਗੱਲ ਕਰੀਏ, ਦੋਨੋਂ ਬਾਰਡਰਾਂ ਤੋਂ ਗੱਲਾਂ ਜਿਸ ਤਰੀਕੇ ਨਾਲ ਹੋ ਰਹੀਆਂ, ਨਵੇਂ ਨਵੇਂ ਪ੍ਰੋਗਰਾਮ ਦੇ ਰਹੇ, ਉਹਨਾਂ ਪ੍ਰੋਗਰਾਮਾਂ ਦੇ ਵਿੱਚ ਅਦਰ ਸਟੇਟ ਦੇ ਪ੍ਰੋਗਰਾਮ ਦਿੰਦੇ ਆ, ਉਹ ਵੀ ਲੱਗਦਾ ਨਹੀਂ ਵੀ ਇੱਕ ਤਰੀਕੇ ਦੇ ਨਾਲ ਉਹਨਾਂ ਨੂੰ ਕਿਸਾਨੀ ਨੂੰ ਇਕੱਠੇ ਹੋਣ ਦੀ ਗੱਲ ਕਰੇ। ਦੂਜੇ ਪਾਸੇ ਜਿਹੜੇ Dallewal ਸਾਹਿਬ ਦੀ ਇਸ ਟਾਈਮ ਹਾਲਾਤ ਲਗਾਤਾਰ ਗਿਰਾਵਟ ਵੱਲ ਨੇ, ਉਹਨਾਂ ਦੀ ਸਿਹਤ ਜਿਹੜੀ ਹੈ ਕਾਫੀ ਜ਼ਿਆਦਾ ਇਸ ਟਾਈਮ ਸੈਂਸਿਟਿਵ ਹਾਲਾਤਾਂ 'ਚ ਬਣੀ ਹੋਈ ਹੈ, ਉਸ ਤੇ ਨਾ ਨਾ ਕਰਦੇ, ਕਿਉਂਕਿ ਤੁਸੀਂ ਸਾਰੇ ਬਹੁਤ ਹੀ ਸੂਝਵਾਨ ਕਿਸਾਨੀ ਲੀਡਰ ਰਹੇ ਹੋ ਔਰ ਲੰਬੇ ਸੰਘਰਸ਼ ਤੁਸੀਂ ਲੜੇ ਹੈ, ਨਾ ਨਾ ਕਰਦੇ ਕਿਸੇ ਨਾ ਕਿਤੇ ਜੇ ਉਹਨਾਂ ਦੀ ਜਾਨ ਕਿਸੇ ਤਰੀਕੇ ਨਾਲ ਚੱਲ ਜਾਂਦੀ ਹੈ ਤਾਂ ਜਿਹੜੇ ਸੰਘਰਸ਼ ਤੋਂ ਅਸੀਂ ਸਾਰਿਆਂ ਨੇ, ਚਾਹੇ ਅੱਜ ਵਖਰੇਵਿਆਂ ਨਾਲ ਹੋ, ਚਾਹੇ ਇਕੱਠੇ ਚੱਲ ਕੇ ਕਰ ਰਹੇ ਹੋ, ਕੁਛ ਵੀ ਹੈ, ਤੁਹਾਨੂੰ ਲੱਗਦਾ ਨਹੀਂ ਉਹ ਕਿਤੇ ਨਾ ਕਿਤੇ ਉਹਨਾਂ ਤੇ ਸਵਾਲ ਜਿਹੜਾ ਖੜੇ ਹੋਣਗੇ, ਕਿਉਂਕਿ ਹਾਰ ਉੱਥੇ ਹੋ ਜਾਣੀ ਹੈ ਜੇ ਉਹਨਾਂ ਦੀ ਜਾਨ ਨਿਕਲ ਗਈ ਬਿਨਾਂ ਔਰ ਜਾਂ ਇੱਦਾਂ ਉੱਠਣਾ ਪੈ ਗਿਆ, ਕਿਉਂਕਿ ਉਹ ਬਾਰ-ਬਾਰ ਇਹ ਗੱਲ ਕਹਿ ਰਹੇ ਹੈ ਕਿ ਤਿਆਰੀ ਇਸ ਚੀਜ਼ ਦੀ ਰੱਖਣੀ ਚਾਹੀਦੀ ਹੈ ਵੀ ਕਿਸੇ ਵੀ ਤਰੀਕੇ ਦੇ ਨਾਲ ਮੈਨੂੰ ਉੱਥੋਂ ਚੱਕ ਕੇ ਨਾ ਲੈ ਜਾਣ ਉਹ।
ਦੇਖੋ, ਇਹ ਤਾਂ ਉਹਨਾਂ ਦੇ ਫੈਸਲਾ ਹੈ ਜੀ, ਅਸੀਂ ਇਹਦੇ ਬਾਰੇ ਕੁਝ ਨਹੀਂ ਕਰ ਸਕਦੇ, ਕਿਉਂਕਿ ਬਹੁਤ ਸਾਰੇ ਸੰਸਥਾਵਾਂ ਉਹਦੇ ਕੋਲੇ ਜਾ ਕੇ ਵੀ ਆਈਆਂ ਨੇ, ਉਹਨਾਂ ਨੇ ਨਹੀਂ ਕਿਸੇ ਦੀ ਮੰਨੀ। ਇੱਥੋਂ ਤੱਕ ਆ ਵੀ ਆਹ ਜਿਹੜਾ ਸੰਯੁਕਤ ਮੋਰਚਾ ਦੂਜਾ ਹੈ, ਉਹ ਸਾਥੀ ਵੀ ਉਹਨਾਂ ਦੇ ਵਿੱਚੋਂ ਵੀ ਸੰਕੇਤ ਮਿਲਿਆ ਵੀ ਉਹਨਾਂ ਨੇ ਵੀ ਕਿਹਾ ਸੀ ਵੀ ਨਹੀਂ, ਇਹ ਆਪਾਂ ਨੂੰ ਨਹੀਂ ਮਰਨ ਵਰਤ ਰੱਖਣਾ ਚਾਹੀਦਾ, ਤੇ ਉਹ ਸਾਥੀ ਨਹੀਂ ਸੁਣਦੇ, ਤਾਂ ਇਹ ਤਾਂ ਹੁਣ ਉਹਨਾਂ ਦੀ ਉਹ ਹੈ। ਪਰ ਅਸੀਂ ਮਤਲਬ ਉਸ ਸੰਘਰਸ਼ ਦੀ ਤੇ ਉਹਨਾਂ ਦੀ ਲੰਮੀ ਉਮਰ ਦੀ ਕਾਮਨਾ ਕਰਦੇ ਹੋਏ ਸਰਕਾਰ ਦੀ ਜ਼ਿੰਮੇਵਾਰੀ ਛੱਡਦੇ ਹਾਂ ਵੀ ਤੁਸੀਂ ਉਹਨਾਂ ਦੀ ਗੱਲ ਕਿਉਂ ਨਹੀਂ ਸੁਣਦੇ ਤੇ ਉਹਨਾਂ ਦੇ ਮਰਨ ਵਰਤ ਤੇ ਉਹਨਾਂ ਦੀ ਜ਼ਿੰਦਗੀ ਕਿਉਂ ਨਹੀਂ ਬਚਾਉਣ ਦੀ ਕੋਸ਼ਿਸ਼ ਕਰਦੇ, ਤੁਸੀਂ ਕੋਈ ਉਪਰਾਲੇ ਨਹੀਂ ਕਰਦੇ। ਇਹ ਅਸੀਂ ਦੋਨੇ ਸਰਕਾਰ ਦਾ ਦਬਾਅ ਦੇਣ ਦੀ ਖਾਤਰ ਕੱਲ੍ਹ ਪ੍ਰੋਗਰਾਮ ਆਲ ਇੰਡੀਆ ਦਾ ਪ੍ਰੋਗਰਾਮ ਕਾਲ ਪੂਰੇ ਭਾਰਤ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਮੇਰੇ ਖਿਆਲ ਲਗਭਗ, ਹੁਣ ਕੈਲਕੂਲੇਸ਼ਨ ਤਾਂ ਨਹੀਂ ਹੋਈ, ਲਗਭਗ ਚਾਰ ਸੌ ਥਾਵਾਂ ਦੇ ਇਹ ਪ੍ਰਦਰਸ਼ਨ ਹੋਏ ਆ। ਇਹਦੇ ਕਰਕੇ ਐ ਵੱਡਾ ਪ੍ਰੋਗਰਾਮ ਹੈ। ਅਸੀਂ ਹੁਣ ਮਤਲਬ ਵੱਡਾ ਪ੍ਰੋਗਰਾਮ ਕਰ ਰਹੇ ਹਾਂ, ਇਹ ਇੱਕ ਰਾਸ਼ਟਰਪਤੀ ਨੂੰ ਮੰਗ ਪੱਤਰ ਦੇਣਾ ਇਹਨਾਂ ਦੇ ਇਹਨਾਂ ਦੇ ਉੱਤੇ, ਦੂਜਾ ਅਸੀਂ ਮੋਗੇ ਦੇ ਵਿੱਚ ਵੱਡਾ ਪ੍ਰਦਰਸ਼ਨ ਕਰਨ ਦੀ ਇਹ ਪ੍ਰੋਗਰਾਮ ਦਿੱਤਾ ਨੌ ਨੌ ਜਨਵਰੀ ਵਾਲੇ ਦਿਨ।
ਅਸੀਂ ਲਗਾਤਾਰ ਉਹਨਾਂ ਦਾ ਤਾਲਮੇਲ ਐਕਸ਼ਨ ਕਰ ਰਹੇ ਹਾਂ, ਜੋ ਸਾਨੂੰ ਉਹਨਾਂ ਦੇ ਕਿਸੇ ਘੋਲ ਨੂੰ ਉਹ ਫੇਲ ਨਾ ਹੋ ਜਾਏ ਐਜੀਟੇਸ਼ਨ। ਜੇ ਕਿਸਾਨਾਂ ਦੀ ਐਜੀਟੇਸ਼ਨ ਫੇਲ ਹੁੰਦੀ ਹੈ, ਜਿੱਤਦਿਆਂ ਸਾਨੂੰ ਫਾਇਦਾ ਹੁੰਦਾ, ਜੇ ਉਹ ਹਾਰਦੇ ਆ ਫਿਰ ਸਾਨੂੰ ਲਹਿਰ ਨੂੰ ਨੁਕਸਾਨ ਹੁੰਦਾ। ਲਹਿਰ ਦੇ ਭਲੇ ਦੀ ਖਾਤਰ ਸਾਤੋਂ ਕੀ ਹੁੰਦਾ ਜੀ, ਅਸੀਂ ਉਹ ਕਰਦੇ ਹਾਂ, ਅਸੀਂ ਕਿਸੇ ਬੰਦੇ ਦੀ ਖਾਤਰ ਨਹੀਂ ਕਰਦੇ।
ਜਾਖੜ ਸਾਹਿਬ ਕਹਿੰਦੇ, ਜਿਹੜੇ ਕਿ ਪੰਜਾਬ ਬੀਜੇਪੀ ਦੇ ਐਸਐਮ ਪ੍ਰਧਾਨ ਨੇ, ਉਹ ਕਹਿੰਦੇ ਵੀ ਬਾਅਦ ਜੇ ਭੋਗਾਂ ਤੇ ਇਕੱਠੇ ਹੋਏ ਤਾਂ ਕੀ ਫਾਇਦਾ, ਸਾਰੇ ਦੇ ਸਾਰੇ ਸੂਝਵਾਨ ਨੇ, ਸਾਰੇ ਦੇ ਸਾਰੇ ਜਥੇਬੰਦੀਆਂ ਨੂੰ ਉੱਥੇ ਜਾ ਕੇ ਬਾਕੀਆਂ ਨੂੰ ਵੀ, ਐਸਕੇਐਮ ਨੂੰ ਵੀ, ਸਭ ਨੂੰ ਇਕੱਠੇ ਹੋ ਕੇ ਉੱਥੇ ਉਹਨਾਂ ਦੀ ਜਾਨ ਬਚਾਉਣੀ ਚਾਹੀਦੀ, ਜਾਨ ਇਸ ਟਾਈਮ ਜ਼ਿਆਦਾ ਜ਼ਰੂਰੀ ਹੈ। ਬਾਕੀ ਸੁਪਰੀਮ ਕੋਰਟ ਤੱਕ ਜਿਹੜੀ ਗੱਲਬਾਤ ਪਹੁੰਚ ਗਈ, ਕਹਿੰਦੇ ਸੁਪਰੀਮ ਕੋਰਟ ਨੇ ਸੁਣਵਾਈ ਕਰ ਲਈ ਇੱਕ ਤਰੀਕੇ ਦੀ, ਉਸ ਤੋਂ ਬਾਅਦ ਹੋਰ ਕੀ ਚਾਹੁੰਦੇ ਆ? ਉਹ Dallewal ਸਾਹਿਬ ਨੂੰ ਵੀ ਸੋਚਣਾ ਚਾਹੀਦਾ, ਇੱਧਰ ਵਾਲਿਆਂ ਨੂੰ ਸੋਚਣਾ ਚਾਹੀਦਾ, ਉਹਨਾਂ ਨੇ ਆਪਣੇ ਤਰੀਕੇ ਦੀਆਂ ਤਕਰੀਰਾਂ ਦਿੱਤੀਆਂ।
ਦੇਖੋ ਜੀ, ਕਿਸੇ ਨੂੰ ਨਸੀਹਤ ਦੇਣੀ ਬੜੀ ਸੌਖੀ ਹੈ। ਜਾਖੜ ਸਾਹਿਬ ਉਹਨਾਂ ਦੀ ਪਾਰਟੀ ਜਾਂ ਰਾਜ ਹੈ ਦਿੱਲੀ 'ਚ, ਉਹ ਜਿੰਨੇ ਇੱਥੇ ਇਹਨਾਂ ਦੇ ਅਹੁਦੇਦਾਰ ਨੇ ਪੰਜਾਬ ਦੇ ਵਿੱਚ, ਜਿੰਨੇ ਇਹਨਾਂ ਦੇ ਲੀਡਰ ਨੇ, ਇਹ ਸਾਰੇ ਜਾ ਕੇ ਜੰਤਰ ਮੰਤਰ ਬਹਿ ਜਾਣ ਜੀ। ਜੇ ਹੁਣ ਪੰਜਾਬ ਦਾ ਹਿੱਤ ਹੈ ਜਾਂ Dallewal ਦਾ ਹਿੱਤ ਹੈ, ਇਹਦਾ ਇੰਨਾ ਕੁ ਤਾਂ ਕਰ ਸਕਦੇ ਆ ਨਾ ਜੀ। ਇਹਨਾਂ ਕਨੀ ਤਾਂ ਲਾਠੀ ਚਾਰਜ ਨਹੀਂ, ਇਹਨਾਂ ਨੂੰ ਕੋਈ ਰੋਕੇ ਨਾ, ਇਹਨਾਂ ਤੇ ਲਾਠੀ ਚਾਰਜ ਮਾਰੇ। ਸਾਨੂੰ ਤਾਂ ਹਰਿਆਣਾ ਨਹੀਂ ਟੱਪਣ ਦੇਣਾ ਕਿਸੇ ਨੇ, ਇੱਥੇ ਘੇਰ ਲੈਣਗੇ। ਇਹ ਤਾਂ ਜੰਤਰ ਮੰਤਰ ਜਾ ਸਕਦੇ ਨੇ। ਇਹ ਕਰਕੇ ਪੋਲੀਟੀਕਲ ਪਾਰਟੀਆਂ ਦਾ ਦਬਾਅ ਕਿਵੇਂ ਬਣਦਾ, ਉਹ ਸੰਸਦ ਦੇ ਵਿੱਚ ਕਿਵੇਂ ਪਾਉਂਦੇ ਨੇ, ਉਹ ਪ੍ਰਦਰਸ਼ਨ ਕਿਵੇਂ ਕਰ ਸਕਦੇ ਨੇ, ਕੁਛ ਤਾਂ ਕਰਨ। ਉਹ ਜਾਂਦੇ ਨੇ, ਪਤਾ ਲੈ ਕੇ ਮੁੜ ਆਉਂਦੇ ਨੇ। ਇਸ ਗੱਲ ਦਾ ਫਾਇਦਾ Dallewal ਸਾਹਿਬ ਨੂੰ ਨਹੀਂ ਹੋਣਾ, ਨਾ ਅੰਦੋਲਨ ਨੂੰ ਫਾਇਦਾ ਹੋਣਾ। ਜੇ ਉਹ ਇਹ ਸਿੰਸੀਅਰ ਨੇ ਇਹਦੇ ਤੇ, ਉਹ ਜਾ ਕੇ ਬੈਠਣ ਕਿਸੇ ਨਾ ਕਿਸੇ ਜਗ੍ਹਾ।
ਇੱਕੀ ਤਰੀਕ ਨੂੰ ਜਿਹੜੀ ਤੁਸੀਂ ਮੀਟਿੰਗ ਕੀਤੀ ਸੀਗੀ ਇਕੱਤਰਤਾ ਵਾਸਤੇ, ਅੱਜ ਫੇਰ ਦੁਬਾਰਾ ਤੋਂ ਸਾਰੇ ਮਿਲ ਬੈਠੇ ਹੋ, ਕੋਈ ਗੱਲਾਂ ਕਿਹੜੀਆਂ ਹੋਈਆਂ ਤੇ ਕਿਹੜੀਆਂ ਤੇ ਡਿਫਰੈਂਸਸ ਜਿਹੜੇ ਨੇ ਹਜੇ ਵੀ ਆ ਰਹੇ ਨੇ, ਕਿਹੜੀ ਮਤਲਬ ਕਾਫੀ ਲਮਕ ਰਹੀ ਹੈ ਤੁਹਾਡੀ ਇਹ ਗੱਲ ਕਿ ਕਰਾਂਗੇ, ਹੋਵਾਂਗੇ ਜਾਂ ਨਹੀਂ ਹੋਵਾਂਗੇ?
ਲਮਕਦੀ ਹੁੰਦੀ ਹੈ ਜੀ, ਇਹ ਬੜਾ ਟਾਈਮ ਮੰਗਦੀ ਹੈ। ਜਦੋਂ ਮਿਨੀਮਮ ਜਾਂ ਮੈਕਸਿਮਮ ਏਕਤਾ ਦਾ ਸਵਾਲ ਹੁੰਦਾ, ਉਹ ਲਮਕਦੀ ਹੈ, ਕਿਉਂਕਿ ਬਹੁਤ ਸਾਰੀਆਂ ਚਰਚਾਵਾਂ ਤਿੰਨ ਤਿੰਨ ਚਾਰ ਚਾਰ ਘੰਟੇ ਇੱਕ ਗੱਲ ਤੇ ਲੱਗ ਜਾਂਦੇ ਨੇ ਬਹਿਸਬਾਜ਼ੀ ਤੇ। ਉਹਦੇ 'ਚ ਨਿਆਂ ਪੋਜ਼ੀਟਿਵ ਕਹਿ ਸਕਦੇ ਹਾਂ ਅਸੀਂ, ਉਹ ਮਿਨੀਮਮ ਏਕਤਾ ਦੇ ਉੱਤੇ ਸਹਿਮਤੀ ਬਣਨ ਦੇ ਅਸਾਰ ਹੈਗੇ।
ਤੁਸੀਂ ਲਗਾਤਾਰ ਹੁਣ ਆਪਣੇ ਪ੍ਰੋਗਰਾਮ ਅਲੱਗ ਦਓਗੇ ਤੇ ਹੁਣ ਅੱਗੇ ਦਾ ਕੀ ਸਾਰਾ ਰਹੇਗਾ ਤਰੀਕਾ, ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਹੋ ਆਉਣ ਵਾਲੇ ਦਿਨਾਂ ਦੇ ਵਿੱਚ?
ਦੇਖੋ, ਇਹ ਸੰਯੁਕਤ ਮੋਰਚੇ ਨੂੰ, ਸੰਯੁਕਤ ਮੋਰਚਾ ਆਲ ਇੰਡੀਆ ਦਾ ਪ੍ਰੋਗਰਾਮ ਵੀ ਸੀਗਾ ਕੱਲ੍ਹ ਜਿਹੜਾ ਸੀਗਾ, ਆ ਜਿਹੜਾ ਅੱਜ ਐਲਾਨ ਕੀਤਾ ਹੈ ਇਹ ਪੰਜਾਬ ਦੀਆਂ ਜਥੇਬੰਦੀਆਂ ਦਾ। ਉਸ ਤੋਂ ਬਾਅਦ ਚੌਵੀ ਤਰੀਕ ਦੀ ਫਿਰ ਸੰਯੁਕਤ ਮੋਰਚਾ ਆਲ ਇੰਡੀਆ ਦੀ ਮੀਟਿੰਗ ਹੈ, ਉਹਦੇ 'ਚ ਆਲ ਇੰਡੀਆ ਦਾ ਪ੍ਰੋਗਰਾਮ ਆਊਗਾ, ਉਹ ਅੱਡ ਹੋਊਗਾ। ਤੇ ਕੋਈ ਇਹਦੇ ਵਿੱਚ ਵਿਚਾਲੇ ਕੋਈ ਜਥੇਬੰਦੀ ਕੁਝ ਕਰਨਾ ਚਾਹੁੰਦੀ ਹੈ, ਉਹੀ ਜਿਹੀ ਜਥੇਬੰਦੀਆਂ ਵੀ ਆਜ਼ਾਦ ਨੇ, ਜਥੇਬੰਦੀ ਆਪਣੇ ਤੌਰ ਤੇ ਵੀ ਕਰ ਸਕਦੀ।
ਜੀ ਜੀ। ਕਿਸਾਨੀ ਨੂੰ ਬਚਾਉਣਾ ਹੈ ਕਿ ਇਸ ਟਾਈਮ ਕਿਸਾਨ ਲੀਡਰ ਨੂੰ ਬਚਾਉਣਾ ਹੈ, ਤਾਂ ਸਵਾਲ ਲਗਾਤਾਰ ਬਣਿਆ ਹੋਇਆ ਹੈ। ਪਰ ਨਾਨਾ ਕਰਦੇ ਹਜੇ ਜਿਹੜੀ ਇੱਕ ਸਾਰਾ ਪਾਸੇ ਨਜ਼ਰ ਇੱਕ ਪਈ ਹੋਈ ਹੈ ਕਿ ਕੀ ਕਿਸਾਨ ਜਥੇਬੰਦੀਆਂ ਐਸਕੇਐਮ ਤੇ ਜਿਹੜੇ ਬਾਰਡਰਾਂ ਤੇ ਬੈਠੇ ਦੋ ਫੋਰਮਸ ਨੇ ਉਹ ਇਕੱਠੇ ਹੋਣਗੇ ਜਾਂ ਨਹੀਂ ਹੋਣਗੇ, ਤੇ Dallewal ਦੀ ਸਿਹਤ ਦਾ ਕੀ ਬਣੇਗਾ। jagjit singh dallewal ਦੀ ਸਿਹਤ ਜਿਹੜੀ ਹੈਗੀ ਹੈ ਉਹ ਕਾਫੀ ਜ਼ਿਆਦਾ ਇਸ ਟਾਈਮ ਸੈਂਸਿਟਿਵ ਮੋਡ ਤੇ ਆਈ ਹੋਈ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਇੱਥੇ ਹੀ ਹਜੇ ਤਾਂ ਕਰਕੇ ਛੱਡਣਾ ਪੈ ਰਿਹਾ ਕਿਉਂਕਿ ਹਜੇ ਹੱਲ ਜਿਹੜੇ ਨੇ ਉਹ ਕੁਝ ਵੀ ਨਹੀਂ ਨਿਕਲਿਆ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।